ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਂਗੀ ਬਾਜਰੇ ਦੀ ਰੋਟੀ, ਉਹ ਵੀ ਆਪਾਂ ਤੰਦੂਰ ਵਾਲੀ। ਤੇ ਉਹ ਆਪਾਂ ਬਣਾਵਾਂਗੇ ਬਿਨਾਂ ਤੰਦੂਰ ਤੋਂ ਤੰਦੂਰ ਵਾਲੀ ਬਾਜਰੇ ਦੀ ਰੋਟੀ। ਆਸਾਨ ਤਰੀਕੇ ਨਾਲ ਇਹ ਆਪਾਂ ਬਾਜਰੇ ਦੀ ਰੋਟੀ ਜਿਹੜੀ ਤੰਦੂਰ ਵਾਲੀ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਤੇ ਚਲੋ ਫਿਰ ਆਪਾਂ ਰੋਟੀ ਬਣਾਉਣਾ ਸ਼ੁਰੂ ਕਰ। ਬਾਜਰੇ ਦੀ ਤੰਦੂਰੀ ਰੋਟੀ ਬਣਾਉਣ ਵਾਸਤੇ ਤੇ ਮੇਰੇ ਕੋਲੇ ਹੈਗਾ 1 ਕੱਪ ਗੁਨਗੁਨਾ ਪਾਣੀ। ਇਹਨੂੰ ਆਪਾਂ ਪਹਿਲਾਂ ਗਰਮ ਕਰ ਲਿਆ ਸੀ, ਹਲਕਾ ਜਿਹਾ ਇਹਨੂੰ ਠੰਡਾ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ 1 ਚਮਚ ਰਿਫਾਈਨਡ ਤੇਲ। ਤੇ ਚਮਚ ਦੇ ਨਾਲ ਨਾ ਤੇ ਰਿਫਾਈਨਡ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਦਾਂਗੇ। ਘਿਓ ਵੀ ਆਪਾਂ ਐਡ ਕਰ ਸਕਦੇ, ਤੇਲ ਵੀ ਆਪਾਂ ਐਡ ਕਰ ਸਕਦੇ। ਚੰਗੀ ਤਰ੍ਹਾਂ ਆਪਾਂ ਹੁਣ ਪਾਣੀ ਦੇ ਵਿੱਚ ਮਿਲਾ ਤਾ ਹੈਗਾ। ਹੁਣ ਆਪਾਂ ਇੱਕ ਪਰਾਂਤ ਲੈ ਲਈਏ। ਪਰਾਂਤ ਦੇ ਵਿੱਚ ਇੱਕ ਬਾਟੀ ਆਪਣੇ ਕੋਲੇ ਬਾਜਰੇ ਦਾ ਆਟਾ, ਆਟੇ ਨੂੰ ਛਾਣਿਆ ਹੋਇਆ। ਤੇ ਥੋੜਾ ਜਿਹਾ ਮੈਂ ਪਾਉਂਗੀ ਇੱਥੇ ਕਣਕ ਦਾ ਆਟਾ, ਬਸ ਥੋੜਾ ਜਿਹਾ, ਯਾਨੀ ਕਿ 2 ਕੀ ਚਮਚ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਿਲਾ ਲਾਂਗੇ। ਦੋਨਾਂ ਆਟਿਆਂ ਨੂੰ ਚੰਗੀ ਤਰ੍ਹਾਂ ਮਿਲਾ ਲਿਆ ਹੈਗਾ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ। ਆਟਾ ਆਪਾਂ ਬਿਲਕੁਲ ਸੌਫਟ ਗੁੰਨਾਂਗੇ ਕਿ ਜਿਹੜੀ ਆਪਣੀ ਤੰਦੂਰੀ ਰੋਟੀ ਉਹ ਸੌਫਟ ਬਣੂਗੀ। ਆਟੇ ਨੂੰ ਵੀ ਇਸ ਤਰ੍ਹਾਂ ਨਾ ਚੰਗੀ ਤਰ੍ਹਾਂ ਹੱਥ ਦੀ ਹਥੇਲੀ ਦੇ ਨਾਲ ਇਸ ਤਰ੍ਹਾਂ ਹਨਾ, ਇਹਨੂੰ ਮਸਲ ਮਸਲ ਕੇ ਆਟੇ ਨੂੰ ਗੁੰਨਣਾ ਗਾ, ਫਿਰ ਆਪਣੀ ਰੋਟੀ ਵੀ ਜਿਹੜੀ ਵਧੀਆ ਬਣੂਗੀ। ਇੱਕੋ ਜਿਹਾ ਆਟਾ ਗੁੰਨਿਆ ਜਾਊਗਾ ਚੰਗੀ ਤਰ੍ਹਾਂ। ਇਸ ਤਰ੍ਹਾਂ ਹੱਥ ਦੀ ਹਥੇਲੀ ਦੇ ਨਾਲ ਇਸ ਤਰ੍ਹਾਂ ਆਟੇ ਨੂੰ ਮਸਲ ਮਸਲ ਕੇ ਗੁੰਨਣਾਗਾ। ਬਸ ਇਹ ਵੀ ਇੱਕ ਤਰੀਕਾ ਆਟਾ ਗੁੰਨਣ ਦਾ। ਦੇਖੋ ਜੀ, ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ ਗਾ, ਬਹੁਤ ਵਧੀਆ ਆਟਾ ਗੁੰਨਿਆ ਗਿਆ। ਹੁਣ ਆਪਾਂ ਨਾ 5 ਮਿੰਟ ਆਟੇ ਨੂੰ ਰੈਸਟ ਦਵਾਵਾਂਗੇ। ਹਾਂਜੀ, 5 ਮਿੰਟ ਆਪਾਂ ਆਟੇ ਨੂੰ ਰੈਸਟ ਦਵਾਤੀ ਆ। ਤੇ ਹੁਣ ਥੋੜਾ ਜਿਹਾ ਰਿਫਾਈਨਡ ਤੇਲ ਪਾ ਦਾਂਗੇ ਆਟੇ ਦੇ ਉੱਪਰ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੇਰ ਮਸਲ ਲਾਂਗੇ। ਹੁਣ ਆਪਾਂ ਬਣਾ ਲੈਨੇ ਆ ਪੇੜਾ। ਤੇ ਰੋਟੀ ਆਪਾਂ ਥੋੜੀ ਜਿਹੀ ਮੋਟੀ ਰੱਖਣੀ ਹੈਗੀ ਆ, ਤੁਹਾਨੂੰ ਪਤਾ ਹੀ ਵੀ ਤੰਦੂਰ ਵਾਲੀ ਰੋਟੀ ਜਿਹੜੀ ਥੋੜੀ ਜਿਹੀ ਮੋਟੀ ਹੁੰਦੀ ਆ, ਉਸੇ ਹਿਸਾਬ ਨਾਲ ਆਪਾਂ ਪੇੜਾ ਬਣਾ ਲੈਣਾ ਗਾ। ਹੁਣ ਆਪਾਂ ਇੱਕ ਚਕਲਾ ਲੈ ਲਿਆ, ਚਕਲੇ ਦੇ ਉੱਪਰ ਥੋੜਾ ਜਿਹਾ ਲਾ ਦਾਂਗੇ ਸੁੱਕਾ ਆਟਾ। ਇਹ ਆਪਾਂ ਬਾਜਰੇ ਦਾ ਆਟਾ ਲਿਆ ਹੋਇਆ। ਤੇ ਹਲਕੇ ਹੱਥ ਨਾਲ ਨਾ ਇਸ ਤਰ੍ਹਾਂ ਪਹਿਲਾਂ ਪੇੜੇ ਨੂੰ ਦਬਾ ਦਾਂਗੇ। ਇਸ ਤਰ੍ਹਾਂ ਜਿੰਨੀ ਵੀ ਹੋ ਸਕੇ ਆਪਾਂ ਰੋਟੀ ਉਨੀ ਦਬਾ ਦਾਂਗੇ। ਇਸ ਤਰ੍ਹਾਂ ਚਾਰੇ ਪਾਸੇ ਦਬਾ ਦਾਂਗੇ। ਹੁਣ ਆਪਾਂ ਵੇਲਣੇ ਨਾਲ ਵੇਲ ਲਾਂਗੇ ਰੋਟੀ। ਹਲਕੇ ਹੱਥ ਨਾਲ ਵੇਲਣੀ ਹੈਗੀ ਆ, ਦਬਾ ਕੇ ਨਹੀਂ ਵੇਲਣੀ ਗੀ। ਦੇਖੋ, ਗਰਮ ਪਾਣੀ ਨਾਲ ਆਪਾਂ ਆਟਾ ਗੁੰਨਿਆ ਸੀ, ਯਾਨੀ ਕਿ ਗੁਨਗੁਨੇ ਜਿਹੇ ਪਾਣੀ ਨਾਲ, ਤੇ ਰੋਟੀ ਆਪਣੀ ਬਹੁਤ ਵਧੀਆ ਵੇਲੀ ਗਈ, ਬਿਲਕੁਲ ਵੀ ਟੁੱਟੀ ਨੀ ਗੀ। ਤੇ ਬਸ ਇੰਨੀ ਰੋਟੀ ਆਪਾਂ ਪਤਲੀ ਰੱਖਣੀ ਤੇ ਇੰਨੀ ਮੋਟੀ ਰੱਖਣੀ ਹੈਗੀ ਆ। ਹੁਣ ਆਪਾਂ ਇਹਦੇ ਉੱਪਰ ਕੀ ਕਰਨਾ ਗਾ, ਥੋੜਾ ਜਿਹਾ ਲਾ ਦੇਣਾ ਰਿਫਾਈਨਡ ਤੇਲ ਉੱਪਰਲੇ ਪਾਸੇ। ਰਿਫਾਈਨਡ ਤੇਲ ਵੀ ਆਪਾਂ ਲਾਤਾ ਹੈਗਾ। ਇੱਧਰ ਆਪਣੇ ਕੋਲੇ ਹੈਗਾ ਠੰਡਾ ਪਾਣੀ ਕੌਲੀ ਦੇ ਵਿੱਚ, ਇੱਕ ਸਾਈਡ ਤੇ ਆਪਾਂ ਰੋਟੀ ਦੇ ਤੇ ਪਾਣੀ ਲਾ ਦਾਂਗੇ। ਇੱਧਰ ਆਪਾਂ ਗੈਸ ਤੇ ਤਵਾ ਗਰਮ ਕਰ ਲਿਆ, ਹਲਕਾ ਜਿਹਾ ਤਵਾ ਗਰਮ ਕੀਤਾ ਹੈਗਾ। ਗੈਸ ਨੂੰ ਆਪਾਂ ਲੋ ਮੀਡੀਅਮ ਤੇ ਰੱਖਿਆ ਹੋਇਆ। ਤੇ ਜਿਹੜਾ ਪਾਣੀ ਵਾਲਾ ਪਾਸਾ ਨਾ ਰੋਟੀ ਦਾ, ਉਹ ਆਪਾਂ ਤਵੇ ਦੇ ਉੱਪਰ ਪਾ ਦਾਂਗੇ। ਇਸ ਤਰ੍ਹਾਂ ਹਲਕਾ ਜਿਹਾ ਇਹਨੂੰ ਆਪਾਂ ਦਬਾ ਦਾਂਗੇ। ਸਾਈਡਾਂ ਤੇ ਵੀ ਥੋੜਾ ਥੋੜਾ ਲਾ ਦਿੰਨੇ ਆਪਾਂ ਪਾਣੀ ਜਿਹਾ, ਬਸ ਚੰਗੀ ਤਰ੍ਹਾਂ ਨਾ ਇਹਦੀਆਂ ਕੰਨੀਆਂ ਵਧੀਆ ਨਾਲ ਚੁੰਬੜ ਜਾਣਗੀਆਂ। ਤੇ ਹਲਕਾ ਜਿਹਾ ਆਪਾਂ ਸੇਕ ਲਵਾਉਣਾ ਲੋ ਮੀਡੀਅਮ ਤੇ। ਦੇਖੋ, ਰੋਟੀ ਨੂੰ ਹਲਕਾ ਹਲਕਾ ਸੇਕ ਲੱਗ ਗਿਆ ਤੇ ਉੱਪਰ ਆ ਦੇਖੋ ਬੁਲਬੁਲੇ ਜਿਹੇ ਉੱਠਣੇ ਸ਼ੁਰੂ ਹੋ ਗਏ ਰੋਟੀ ਦੇ। ਹੁਣ ਆਪਾਂ ਕੀ ਕਰਨਾ, ਤਵੇ ਨੂੰ ਚੱਕ ਦੇਣਾ ਹੈਗਾ ਤੇ ਇੱਧਰ ਆਪਾਂ ਤਵੇ ਨੂੰ ਰੱਖ ਦੇਣਾ ਦੂਜਾ ਤਵਾ।
ਤੇ ਇਹ ਪਹਿਲਾਂ ਦੂਜੇ ਗੈਸ ਤੇ ਨਾ ਇਹ ਗਰਮ ਕੀਤਾ ਹੋਇਆ ਤਵਾ। ਹੁਣ ਆਪਾਂ ਇਸ ਤਰ੍ਹਾਂ ਨਾ ਤਵੇ ਨੂੰ ਤੇ ਤਵੇ ਦੇ ਉੱਪਰ ਮੂਧਾ ਮਾਰ ਦਾਂਗੇ। ਤੇ ਗੈਸ ਨੂੰ ਆਪਾਂ ਲੋ ਮੀਡੀਅਮ ਤੇ ਕਰਕੇ ਨਾ, ਥੋੜਾ ਜਿਹਾ ਮੀਡੀਅਮ ਤੇ ਕਰਕੇ ਆਪਾਂ ਨਾ ਤੇ ਸੇਕ ਲਵਾ ਲੈਣਾ ਰੋਟੀ ਨੂੰ, ਜਦੋਂ ਤੱਕ ਇਹ ਰੋਟੀ ਪੱਕਦੀ ਨੀ ਗੀ। ਜਦੋਂ ਤੱਕ ਆਪਣੀ ਪਹਿਲੀ ਰੋਟੀ ਪੱਕਦੀ ਹੈ, ਉਦੋਂ ਤੱਕ ਆਪਾਂ ਇੱਕ ਰੋਟੀ ਨੂੰ ਹੋਰ ਵੇਲ ਲੈਂਦੇ ਹਾਂ। ਉਦਾਂ ਹੀ ਬਸ ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਇਹਨੂੰ ਪੇੜੇ ਨੂੰ ਦਬਾ ਦੇਣਾ ਗਾ ਤੇ ਹਲਕਾ ਹਲਕਾ ਆਪਾਂ ਇਸ ਤਰ੍ਹਾਂ ਇਹਨੂੰ ਵੇਲ ਲਾਂਗੇ। ਦਬਾ ਕੇ ਨੀ, ਹਲਕੇ ਹੱਥ ਨਾਲ ਵੇਲਣਾ, ਫਿਰ ਰੋਟੀ ਵਧੀਆ ਬਣਦੀ ਆ। ਹਾਂਜੀ, 5 ਕੁ ਮਿੰਟ ਆਪਾਂ ਰੋਟੀ ਨੂੰ ਸੇਕ ਲਵਾ ਲਿਆ। ਦੇਖੋ, ਤੇ ਉੱਪਰੋਂ ਰੜ ਗਈ ਆ ਨਾ ਰੋਟੀ। ਹੁਣ ਆਪਾਂ ਇਹਨੂੰ ਰੋਟੀ ਨੂੰ ਚੱਕਦੇ ਹਾਂ। ਆਪਾਂ ਘਿਓ ਤਾਂ ਲਾਇਆ ਸੀ, ਤੇਲ ਤਾਂ ਲਾਇਆ ਸੀ ਵੀ ਆਸਾਨੀ ਦੇ ਨਾਲ ਰੋਟੀ ਆਪਣੀ ਤਵੇ ਦੇ ਉੱਪਰੋਂ ਚੱਕੀ ਜਾਵੇ। ਤੇ ਦੇਖੋ, ਹੁਣ ਆਪਾਂ ਰੋਟੀ ਨੂੰ ਸੇਕ ਲਾਂਗੇ ਥੋੜਾ ਜਿਹਾ। ਜੇ ਥੋੜਾ ਬਹੁਤਾ ਕੱਚ ਲੱਗਦਾ ਨਾ ਆਪਾਂ ਨੂੰ, ਤੇ ਇਸ ਤਰ੍ਹਾਂ ਆਪਾਂ ਇਹਨੂੰ ਸੇਕ ਲੈਣਾ ਗਾ। ਕਈ ਵਾਰ ਹੁਣ ਸਰਦੀ ਦੇ ਵਿੱਚ ਤੰਦੂਰੀ ਰੋਟੀ ਖਾਣ ਨੂੰ ਮਨ ਕਰਦਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ bajre di roti ਬਣਾ ਕੇ ਖਾ ਸਕਦੇ ਹੋ। ਆਸਾਨੀ ਦੇ ਨਾਲ ਇਹ ਬਣ ਜਾਂਦੀ, ਕੋਈ ਔਖਾ ਨਹੀਂਗਾ। ਤੇ ਦੋਨੇ ਪਾਸੇ ਆਪਾਂ ਵਧੀਆ ਸੇਕ ਦਾਂਗੇ। ਕਿੰਨਾ ਵਧੀਆ ਕਲਰ ਆਇਆ ਹੈਗਾ। ਹੁਣ ਆਪਾਂ ਦੋਨੇ ਪਾਸਿਓਂ ਸੇਕ ਲਿਆ ਤੇ ਰੱਖ ਦਿੰਨੇ ਆ ਪਲੇਟ ਦੇ ਵਿੱਚ। ਹੁਣ ਗਰਮ ਗਰਮ ਰੋਟੀ ਤੇ ਆਪਾਂ ਨਾ ਤੇ ਘਿਓ ਲਾ ਦਾਂਗੇ। ਇਹ ਆਪਾਂ ਦੇਸੀ ਘਿਓ ਲਾਉਣ ਲੱਗੇ ਆ। ਦੇਖੋ, ਹੁਣ ਆਪਾਂ ਨਾਲ ਦੀ ਨਾਲ ਇੱਧਰ ਦੂਜੀ ਵੀ ਰੋਟੀ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਰੱਖ ਦਿੰਨੇ ਆ ਤੇ ਥੋੜਾ ਜਿਹਾ ਨਾ ਇਹਨੂੰ ਸਾਫ਼ ਕਰ ਲੈਂਦੇ ਆ। ਤਵਾ ਥੋੜਾ ਜਿਹਾ ਗਰਮ ਹੋ ਜਾਊਗਾ। ਇਸੇ ਤਰੀਕੇ ਨਾਲ ਹੀ ਆਪਾਂ ਫੇਰ ਲਾ ਦਾਂਗੇ ਰਿਫਾਈਨਡ ਤੇਲ। ਆਪਾਂ ਦੂਜੀ ਰੋਟੀ ਤੁਹਾਨੂੰ ਤਾਂ ਦਿਖਾਉਣ ਲੱਗੇ ਵੀ ਪ੍ਰੋਪਰ ਤੁਹਾਨੂੰ ਸਮਝ ਆ ਜੇ ਇਹ ਰੋਟੀ ਬਣਾਉਣ ਦੀ, ਵੀ ਆਸਾਨੀ ਦੇ ਨਾਲ ਜਿਹੜੀ ਇਹ ਬਣਾਈ ਜਾ ਸਕੇ। ਹੁਣ ਨਾਲ ਦੀ ਨਾਲ ਆਪਾਂ ਪਾਣੀ ਲਾ ਦੇਣਾ ਗਾ। ਹੁਣ ਰੋਟੀ ਚੱਕ ਕੇ ਤੇ ਤਵੇ ਦੇ ਉੱਪਰ ਆਪਾਂ ਹੁਣ ਪਾਣੀ ਵਾਲਾ ਪਾਸਾ ਪਾ ਦਾਂਗੇ। ਹਲਕਾ ਜਿਹਾ ਸੇਕ ਲਵਾ ਕੇ ਉਸ ਤੋਂ ਬਾਅਦ ਹੀ ਆਪਾਂ ਇਹਦਾ ਪਾਸਾ ਪਲਟ ਦਾਂਗੇ। ਹਾਂਜੀ, ਸਾਰੀਆਂ ਰੋਟੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ। ਦੇਖੋ, ਚਾਰ ਪੇੜੇ ਕੀਤੇ ਸੀ ਤੇ ਚਾਰੇ ਰੋਟੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ, ਬਿਨਾਂ ਤੰਦੂਰ ਤੋਂ ਬਾਜਰੇ ਦੀ ਤੰਦੂਰੀ ਵਾਲੀ ਰੋਟੀ। ਦੇਖੋ, ਆਸਾਨ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕੀਤੀ ਹੈ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖ ਲਿਓ। ਤੇ ਦੇਖੋ ਕਿੰਨੀਆਂ ਇਹ ਸੌਫਟ ਬਣੀਆਂ ਰੋਟੀਆਂ, ਦੇਖੋ ਉਹੀ ਭੁਰੀ ਜਾਂਦੀਆਂ ਤੁਹਾਨੂੰ। ਹਾਂਜੀ, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਲੱਗੀ ਆ। ਤੇ ਮਿਲਾਂਗੇ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।